ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜਿੱਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਨ੍ਹਾਂ ਵੀਰਾਂ ਨੇ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਉਹਨੂੰ ਵੀ ਫੋਲੋ ਕਰ ਲਓ ਜੀ, ਕਿਉਂਕਿ ਆਪਾਂ ਉਹ ਤੇ ਵੀ ਕੰਟੀਨਿਊ ਲਾਈਵ ਵੀਡੀਓ ਅਪਲੋਡ ਕਰਦੇ ਹਾਂ ਜੀ। ਅੱਜ ਦੀ ਵੀਡੀਓ 'ਚ ਟੋਟਲ ਤੁਹਾਨੂੰ 8 ਐਨੀਮਲ ਦਿਖਾਵਾਂਗੇ, 7 ਗਾਵਾਂ ਜੀ ਤੇ ਇੱਕ ਝੋਟੀ ਸੂਈ ਸਵਾਈ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਿੰਨੇ ਆ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਬਾਈ ਚੱਲਦਾ ਰਹੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਹਰਦੇਵ ਸਿੰਘ ਹੈ ਜੀ, ਪਿੰਡ ਹੈਗਾ ਚੜਿੱਕ ਦੇ ਕੋਠੇ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
7717605142।
ਠੀਕ ਆ ਬਾਈ। ਅੱਜ ਫਿਰ 7 ਐਨੀਮਲ ਆ ਜੀ?
ਹਾਂ, 8 ਆ ਜੀ, ਇੱਕ ਝੋਟੀ ਸੂਈ ਹੈ, ਇੱਕ ਗਾਂ ਸੂਈ ਹੈ, 6 ਗੱਭਣਾਂ ਗਾਂ।
8? 6 ਗੱਭਣਾਂ।
ਹਾਂਜੀ।
ਠੀਕ ਆ ਬਾਈ, ਆਜੋ ਜੀ ਫਿਰ ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਜੀ। ਸੂਆ ਬਾਈ ਕਿੰਨਵਾਂ?
ਇਹ ਵੀਰੇ ਦੂਜਾ ਸੂਆ ਵੈੜ ਸੂਈ ਵੀ, ਹਫ਼ਤਾ ਹੋ ਗਿਆ ਸੂਈ ਨੂੰ ਇਹਨੂੰ।
ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਹਾਂਜੀ, ਸੂਈ ਹੋ ਗਿਆ।
ਠੀਕ ਆ ਬਾਈ, ਜਿਹੜਾ ਹੁਣ ਜੋਕ ਕੇ ਦੇ ਦਾਂਗੇ?
ਇਹਦੇ ਥੱਲੇ ਹੁਣ 17 ਕਿਲੋ ਦੁੱਧ ਤਿਆਰ ਆ ਵੀਰੇ, ਜਮਾ ਵੀਰੇ ਗਾਰੰਟੀ ਨਾਲ।
ਠੀਕ ਆ, ਥਣਾਂ ਦੀ ਡਨ
ਥਣਾਂ ਦੀ ਵੀ ਆਪਣੀ ਗਾਰੰਟੀ ਆ ਫੁੱਲ।
ਤੇ ਬੱਚਾ ਜੀ ਇਹਦਾ?
ਬੱਚਾ ਮਗਰ ਵੱਛਾ ਇਹਦੇ ਵੀਰੇ।
ਠੀਕ ਆ ਵੀਰੇ, ਤੋਰ ਕੇ ਦਿਖਾ ਦੀ ਜੀ। ਸੂਆ ਦੂਜਾ ਸੂਈ ਹੈ ਜੀ, ਇੱਕ ਵੀਕ ਹੋ ਗਿਆ ਸੂਈ ਨੂੰ। ਜਿਹੜਾ ਭਾਂਡੇ ਵਾਲਾ ਦੁੱਧ ਤਿਆਰ ਆ 17 ਕਿਲੋ ਆ ਬਾਈ ਦੇ ਘਰੇ, ਜੋਕ ਕੇ ਲੈ ਜਿਓ। ਦੋ ਟਾਈਮ ਚਵਾਈ ਕਰ ਲਿਓ, ਚਾਰ ਕਰ ਲਿਓ ਤੇ ਚਾਹੇ ਕੋਈ 6 ਕਰ ਲੇ ਜੀ। ਥਣਾਂ ਦੀ ਓਕੇ ਆ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਰੰਗ ਪ੍ਰਿੰਟ ਦੀ ਚੰਗੀ ਆ। ਦੁੱਧ ਤਾਂ ਕਰਮ ਵਾਲੀ ਹੋਰ ਵੀ ਵੱਧ ਜੂਗੀ, ਕਿਉਂਕਿ ਹਜੇ ਕਣਕ ਕੁਣ ਚੱਲਣਾ ਬਾਕੀ ਆ ਜੀ। ਹੱਥੀ ਚਵਾਈ ਵਾਲਾ ਥਣ ਆ ਸੋਹਣਾ, ਗੈਪ ਤੇ ਲੱਗੇ ਵੇ ਆ, ਦੇਖ ਸਕਦੇ ਹੋ ਤੁਸੀਂ। ਠੰਡੀ ਸੀਲ ਪੂਰੀ ਆ ਬਾਈ?
ਵੀਰੇ ਆਪਣੀ ਫੁੱਲ ਗਾਰੰਟੀ ਹੈ ਇਹਦੀ।
ਠੀਕ ਆ ਜੀ।
ਹਾਂਜੀ, ਇਹ ਵੀਰੇ 52,000 ਦੀ ਦੇ ਦਿਆਂਗੇ।
ਡਿਮਾਂਡ ਜੀ ਫਿਰ ਇਹਦੀ? ਜਮਾ ਜਾਇਜ਼ ਡਿਮਾਂਡ ਆ ਜੀ, 52,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਠੰਡੀ ਸੀਲ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਆ ਜੀ। ਓਕੇ ਵੀਰੇ, ਡਨ। ਦੋ ਨੰਬਰ ਬਾਈ ਕਿਹੜਾ ਨਾਮ ਹੈ?
2 ਨੰਬਰ ਵੀਰੇ ਝੋਟੀ ਸੂਈ ਵੀ ਆ, ਰਾਤ ਹੀ ਸੂਈ ਹੈ, ਰਾਤ 10 ਵਜੇ ਸੂਈ ਹੈ ਵੀਰੇ।
ਦੋ ਦੰਦੋਂ ਚੈੱਕ ਕੀਤੀ ਆ ਜੀ? ਦੰਦੋਂ ਚੈੱਕ ਕੀਤੀ ਆ?
ਦੰਦਾਂ ਵੀਰੇ ਜਵਾਨ ਹੀ ਆ, ਆਪਾਂ ਪਹਿਲੇ ਹੀ ਕਹਿ ਹਾਂ, ਪਹਿਲੇ ਸੂਏ ਸੂਈ ਆ, ਰਾਤ ਸੂਈ ਆ 10 ਵਜੇ, ਮਗਰ ਕੱਟੀ ਆ ਵੀਰੇ।
ਠੀਕ ਆ ਬਾਈ। ਤੇ ਬੱਚਾ ਕੀ ਦਿੱਤਾ ਜੀ? ਕੱਟੀ ਬਹੁਤ ਸੋਹਣੀ ਆ ਜੀ, ਪੂਰੀ ਜਾਣੀ ਮੁਰਾ ਚ ਪੈਂਦੀ ਆ, ਕਿਉਂਕਿ ਕੱਲਾ ਮਾੜਾ ਜਿਹਾ ਪੂਛ ਚ ਚਿੱਟੋ ਆ।
ਹਾਂਜੀ ਹਾਂਜੀ ਹਾਂਜੀ।
ਕਿੰਨੀਆਂ ਚਵਾਈਆਂ ਹੋ ਗਈਆਂ ਨੇ?
ਇਹ ਬਾਈ ਤੜਕੇ ਹੀ ਚਵਾਈ ਕੀਤੀ ਹੈ, 3 ਕਿਲੋ ਬੋਲਾ ਹੀ ਕੱਢਿਆ ਜੀ, ਐਵੇਂ ਕਹਿ ਦੀ।
ਇੱਕ ਹੀ ਹੋਈ, 3 ਕਿਲੋ।
ਹਾਂਜੀ, ਥਣਾ ਦੀ ਓਕੇ ਵੀਰੇ, ਜਮਾ ਜਮਾ ਪੂਰਾ ਹੀ ਵੀਰੇ,
ਥਣਾ ਦੀ ਡੰਨ ਹੁਣ ਮੋਗੇ ਵਰਗੀ ਧਾਰ। ਠੀਕ ਆ, ਤੇ ਠੰਡੀ ਆ ਪੂਰੀ?
ਪੂਰੀ ਫੁੱਲ।
ਤੋਰ ਕੇ ਦਿਖਾ ਦੀ ਵੀਰ।
ਸੂਆ ਪਹਿਲਾ ਜੀ, ਰਾਤ ਸੂਈ ਆ, ਜੇਰ ਡਨ ਆ ਜੀ ਇਹਦੀ।
ਜੇਰ ਦੀ ਗਾਰੰਟੀ ਵੀਰੇ।
ਠੀਕ ਆ, ਜੇਰ ਡਨ ਆ ਜੀ, ਬੱਚਾ ਮਗਰ ਕੱਟੀ ਆ, ਇੱਕ ਚਵਾਈ ਹੋਈ ਆ ਜੀ, 3 ਕਿਲੋ ਬੋਲਾ ਬਾਈ ਦੱਸਦਾ ਕਿ ਆਪਾਂ ਕੱਢ ਲਿਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਵਜਨ ਦੀ ਵੀ ਚੰਗੀ ਆ ਜੀ। ਨੇੜੇ ਤੋਂ ਥਣ ਚੈੱਕ ਕਰਾ ਦਿੰਨੇ ਆ। ਕਿੰਨਾ ਕੁ ਪਾਜੂ ਬਾਈ ਦੁੱਧ?
ਵੀਰੇ, ਦੁੱਧ ਦੇਣਾ ਚਾਹੀਦਾ ਇਹਨੂੰ 11 12 ਕਿਲੋ।
ਹੱਕ ਆ ਦੇਣ ਦਾ ਜੀ, ਬਾਕੀ ਸੇਵਾ ਦਾ।
ਹਾਂ ਹਾਂ।
11 12 ਕਿਲੋ ਦੀ ਬਾਈ ਉਮੀਦ ਕਰਦੇ ਆ, ਦੁੱਧ ਸੇਵਾ ਦਾ ਹੀ ਹੁੰਦਾ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ ਜੀ। ਜਾਇਜ਼ ਜਿਹਾ ਮੁੱਲ ਬਾਈ?
72 ਦੀ ਵੀਰੇ।
72,000 ਡਿਮਾਂਡ ਆ।
70 ਦੀ ਦੇਵਾਂਗੇ ਯਾਰ ਬਾਈ।
ਯੈਸ, ਠੀਕ ਆ ਜੀ, ਠੀਕ ਆ ਜੀ।
ਆਪਾਂ ਵੀ ਗਾਉਂ ਲਈ ਆ ਹਨਾ, ਆਪਾਂ ਨੂੰ ਵੀ ਕਿਰਾਏ ਭਾੜੇ ਪਏ ਆ। ਬਾਕੀ ਕੋਈ ਗੱਲ ਨਹੀਂ, ਕਰ ਦਿਆਂਗੇ ਮਾਨਤਾਨ।
70,000 ਰੁਪਿਆ ਡਿਮਾਂਡ ਆ ਜੀ, ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਪਸੰਦ ਆਊਗੀ ਕਨੈਕਟ ਕਰ ਸਕਦੇ ਆ ਜੀ। 3 ਨੰਬਰ, ਇਹਦੀ ਕੀ ਰੇਟ?
3 ਨੰਬਰ ਵੀਰੇ, 42,000 ਦੀ ਵੈੜ ਦੇਵਾਂਗੇ। ਇਹ ਲੈਂਦੀ ਆ 5-6 ਦਿਨ।
5 ਤੋਂ 6 ਦਿਨ।
ਹਾਂ, ਦੁੱਧ ਵੀਰੇ 17 18 ਕਿਲੋ ਦੇ ਦੂਗੀ, ਹਫਤੇ ਦੀ ਕੱਚੀ ਆ, 42,000 ਦੀ ਦੇਵਾਂਗੇ।
ਦੁੱਧ ਕਿੰਨਾ ਪਾਜੂ? ਸੂਆ ਦੂਜਾ ਜੀ,
ਦੂਜਾ ਵੀਰੇ, ਪਿਓਰ।
ਸੂਆ ਦੂਜਾ, ਮੁੱਲ ਪਹਿਲਾਂ ਹੀ ਦੱਸਤਾ ਜੀ 42,000 ਰੁਪਿਆ। ਕਿੰਨਾ ਪਾਜੂ ਦੁੱਧ?
ਵੀਰੇ 17 18 ਦੇ ਦੂਗੀ, ਕੱਦ ਵੀ ਬਹੁਤ ਆ ਤੇ ਵਜਨ ਵੀ ਆ ਗਾਂ ਦਾ।
ਵਜਨ ਵੀ ਚੰਗਾ ਹੈ, ਕੱਦ ਵੀ ਚੰਗਾ, ਵਜਨ ਵੀ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੋਏ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਹਾਂ।
ਬਾਕੀ ਕੱਚੀ ਜ਼ਰੂਰ ਆ ਜੀ, ਦਿਨ ਹਜੇ ਲੈ ਜੂਗੀ। ਹਫਤਾ ਡੇਟ ਮੁਤਾਬਕ ਪਿਆ, ਬਾਕੀ ਚਲੋ ਇੱਕ ਅੱਧਾ ਦਿਨ ਇੱਧਰ ਉੱਧਰ ਵੀ ਹੋ ਸਕਦਾ। ਠੰਡੀ ਸੀਲ ਪੂਰੀ ਆ, ਥਣਾਂ ਦੀ ਡਨ ਆ ਜੀ। 42,000 ਡਿਮਾਂਡ ਆ ਜੀ, ਬਾਕੀ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਵਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਵਜਨ ਵੀ ਚੰਗਾ, ਕੱਦ ਵੀ ਚੰਗਾ ਜੀ। ਸੂਆ ਬਾਈ ਦੂਜਾ ਦੱਸਦਾ ਜੀ। ਅੱਗੇ ਬਾਈ, ਅੱਗੇ ਦੂਜੇ ਪਾਸੋਂ ਲੱਗ ਜਾਂਦੇ ਜੀ। ਹੁਣ ਤੁਹਾਡੇ ਵਾਸਤੇ ਗੱਭਣ ਲੈ ਕੇ ਆਏ ਆ, ਕੱਚੇ ਜ਼ਰੂਰ ਆ ਜੀ, ਲਗਭਗ ਹਫ਼ਤੇ ਦੇ ਆਸ-ਪਾਸ, ਪਰ ਓਨਾ ਫਾਇਦਾ ਹੋ ਜਾਣਾ। ਰੇਟ ਬਾਈ ਨੇ ਪਹਿਲਾਂ ਹੀ ਦੱਸਿਆ ਕਿ ਛੋਟੇ ਛੋਟੇ ਆ। ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਦੂਜੇ ਸੂਏ ਸੂੰਦੀ ਆ, ਹਫਤੇ ਦੀ ਕੱਚੀ ਹੈ, 35,000 ਦੀ ਦੇਵਾਂਗੇ ਵੀਰੇ।
ਠੀਕ ਆ ਜੀ,
ਦੁੱਧ ਦੇ ਦੂ ਇਹ 15 16 ਕਿਲੋ।
ਠੀਕ ਹੈ, ਲੈ ਚੱਲੀ ਵੀਰ। 35,000 ਰੁਪਿਆ ਡਿਮਾਂਡ ਆ ਜੀ ਇਹਦਾ। ਦਿਨ ਬਾਈ ਦੱਸਦਾ ਲੈ ਜੂਗੀ ਹਜੇ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ ਆ, ਕੱਚੀ ਜ਼ਰੂਰ ਆ ਜੀ। ਬਾਕੀ ਇੱਕ ਅੱਧਾ ਦਿਨ ਇੱਧਰ ਉੱਧਰ ਵੀ ਹੋ ਸਕਦਾ ਜੀ। ਚਾਰ ਹੀ ਥਣ ਆ, ਕ੍ਰੋਸ ਅੰਗ ਆ ਜੀ, ਗਰਮੀ ਰਹਿਤ ਅੰਗ ਕਹਿ ਸਕਦੇ ਆ ਜੀ ਆਪਾਂ। ਗਰਮੀ ਵੈਸੇ ਤੁਹਾਨੂੰ ਵੀ ਪਤਾ ਮੌਸਮ ਗਰਮ ਜ਼ਿਆਦਾ ਹੀ ਆ ਜੀ, ਤੇ ਗਰਮੀ ਕਰਮ ਵਾਲੀ ਘੱਟ ਮਨਾਊਗੀ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਵਾਲ ਢਿੱਲਾਂ ਹਵਾਨੇ 'ਚ ਚੰਗੀਆਂ ਪਈਆਂ ਨੇ ਜੀ।
ਕਿੰਨਾ ਮੁੱਲ ਦੱਸਿਆ ਸੀ ਬਾਈ?
35 ਦੀ ਦੇ ਦਿਆਂਗੇ ਵੱਡੇ ਵੀਰੇ।
35,000 ਦੀ ਬਾਈ ਕਹਿੰਦਾ ਦੇ ਦਾਂਗੇ, ਛੋਟਾ ਜਿਹਾ ਮੁੱਲ ਹੀ ਆ। ਜਿੱਦੇ ਤਿਆਰ ਹੋ ਗਈ ਬਾਈ।
ਉਹਦੇ ਵੀਰੇ ਫਿਰ 40 ਦੀ ਦੇਵਾਂਗੇ।
ਠੀਕ ਆ ਜੀ।
ਇਹ ਵੀਰੇ ਦੂਜਾ ਸੂਆ ਵੱਛੀ ਹੈ, ਮੂੰਹ ਛੇ ਦੰਦ ਆ ਇਹ, ਜਰਸੀ ਵੈੜ।
ਠੀਕ ਆ ਬਾਈ।
ਇਹ 5-4 ਦਿਨ ਲੈਂਦੀ ਹੈ ਇਹ, ਦੁੱਧ ਦੇ ਦੂਗੀ 16-17 ਕਿਲੋ।
5 ਤੋਂ 4। ਠੀਕ ਆ ਜੀ।
ਹਾਂਜੀ, 45 ਦੀ ਦੇਵਾਂਗੇ ਵੀਰੇ।
ਠੀਕ ਆ ਜੀ। 45,000 ਰੁਪਿਆ ਡਿਮਾਂਡ ਆ ਜੀ। ਬਰੀਡ ਵਾਈਜ਼ ਕਰਮ ਵਾਲੀ ਪੂਰੀ ਚੰਗੀ ਆ। 5-4 ਦਿਨ ਬਾਈ 10 ਦਾ ਲੈ ਜੂਗੀ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ ਆ ਜੀ। ਬਰੀਡ ਵਾਈਜ਼ ਚੰਗੀ ਆ। ਬਾਕੀ ਤੁਹਾਨੂੰ ਪਤਾ ਜਿਹੜਾ ਜਰਸੀਆਂ ਦਾ ਦੁੱਧ ਹੁੰਦਾ ਜੀ, ਉਹ ਮੱਝਾਂ 'ਚ ਹੀ ਗਿਣਿਆ ਜਾਂਦਾ ਲਗਭਗ, ਫੈਟ ਚੰਗੀ ਆਉਂਦੀ ਹੁੰਦੀ ਆ ਤੇ ਗਰਮੀ 'ਚ ਇਹਨਾਂ ਦੀ ਕੇਅਰ ਘੱਟ ਪੈ ਜਾਂਦੀ ਆ। ਡਿਮਾਂਡ 45,000 ਰੁਪਿਆ।
ਹਾਂਜੀ,
ਡਿਮਾਂਡ 45,000 ਰੁਪਿਆ, ਵਿੱਚੋਂ ਲੈਸ ਹੋ ਜਾਊਗਾ ਜੀ। ਅੱਗੇ ਬਾਈ ਇਹਦੀ ਕੀ ਡਿਟੇਲ ਹੈ?
ਇਹ ਵੀਰੇ ਦੂਜਾ ਸੂਆ ਹੀ ਸੂੰਦੀ ਹੈ, ਇਹ 1-2 ਦਿਨ ਲੈਂਦੀ ਹੈ।
ਠੀਕ ਆ ਜੀ। 1 ਤੋਂ 2 ਦਿਨ।
ਹਾਂਜੀ, ਇਹ ਦੁੱਧ ਇਹ ਵੀ 16-17 ਹੀ ਦੇਊ।
ਇਹਦੀ ਡਿਮਾਂਡ ਜੀ?
ਇਹ ਵੀ 45 ਦੀ ਬਈ ਵੀਰੇ।
ਜੇ ਜੋੜਾ ਲੈ ਜੀ?
ਜੋੜਾ ਕਰ ਦਿਆਂਗੇ ਲੈਸ ਵੀਰੇ, ਉਹ ਜਿਹਾ ਕੋਈ ਗੱਲ ਨਹੀਂ।
90 ਜੋ ਕਿੰਨਾ ਕਰਦੇ ਹੋ?
88 ਦੀਆਂ ਦੇ ਦਿਆਂਗੇ ਵੀਰੇ ਯਾਰ।
ਠੀਕ ਹੈ ਜੀ, ਲੈ ਜੋੜੇ ਚੋਂ ਲੈਸ ਹੋ ਜਾਊਗਾ। ਜੋੜਾ 88 ਦਾ, ਕੱਲੀ ਕੱਲੀ 45,000 ਰੁਪਏ ਦੀ। ਕੱਚੀਆਂ ਜ਼ਰੂਰ ਆ, ਜੇ ਕਿਸੇ ਨੇ ਸਾਂਭ ਕੇ
ਆਹ ਤਾਂ ਵੈੜ ਤਿਆਰ ਹੀ ਹੈ ਵੀਰੇ।
ਫਾਇਦਾ ਹੋ ਜਾਊਗਾ। 4 ਦਿਨ ਸਾਂਭੀ ਦਾ। ਝੋਲ ਬਹੁਤ ਪਈ ਆ, ਥਣ ਬਹੁਤ ਚੰਗਾ ਤੇ ਬਈ ਸਾਰੀਆਂ ਥਣਾਂ ਦੀਆਂ ਡਨ ਹੋਣਗੀਆਂ।
ਥਣਾਂ ਦੀਆਂ ਵੀਰੇ ਆਪਣੀ ਗਾਰੰਟੀ ਹੋਊਗੀ, ਪੂਰੀ ਫੁੱਲ ਗਾਰੰਟੀ ਥਣਾਂ ਵੱਲੋਂ।
ਠੀਕ ਆ ਬਾਈ। ਠੀਕ ਆ ਜੀ।
19-21 ਨਾ ਪਸ਼ੂ ਨਿਕਲੂਗਾ ਆਪਣਾ।
ਹਵਾਨੇ ਦੇ ਝੋਲ ਚੈੱਕ ਕਰ ਸਕਦੇ ਹੋ, ਬਹੁਤ ਪਈ ਆ ਜੀ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਵਜਨ ਵੀ ਚੰਗਾ ਜੀ, ਵਜੂਦ ਵੀ ਚੰਗਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਪੂਰਾ ਟੌਪ ਦਾ ਲੱਗਿਆ ਵਾ, ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਤੁਹਾਨੂੰ। ਮੱਝਾਂ ਵਰਗਾ ਥਣ ਹੀ ਆ ਜੀ ਇਹਦਾ, ਆਮ ਗਾਵਾਂ ਦੇ ਨਾਲੋਂ ਪੂਰਾ ਮੋਟਾ ਤੇ ਹੱਥੀ ਚਵਾਈ ਵਾਲਾ। ਡਿਮਾਂਡ ਇਹਦੀ ਵੀ 45,000 ਰੁਪਈਆ ਜੀ। ਅੱਗੇ ਇੱਕ ਹੋਰ ਕ੍ਰੋਸ। ਅੱਜ ਬਈ ਕ੍ਰੋਸ ਜ਼ਿਆਦਾ ਲਈ ਫਿਰਦਾ ਹੈ ਤੇ ਗਰਮੀ ਕਰਕੇ ਲਿਆਂਦੇ ਕ੍ਰੋਸ?
ਹਾਂ ਹੈ ਜੀ ਵੀਰੇ, ਹੁਣ ਗਰਮੀ ਚੱਲਦੀਆਂ ਹੀ ਇਹ ਆ।
ਠੀਕ ਆ, ਤਾਂ ਕਰਕੇ ਕ੍ਰੋਸ ਜ਼ਿਆਦਾ।
ਹਾਂ, ਗਰਮੀ ਆਰਾਮ ਨਾਲ ਖੜੀਆਂ। ਜੇ ਇਹ ਪਿਓਰ HF ਹੁੰਦੀ ਸਾਨੂੰ ਤਾਂ ਵੱਜੀ ਜਾਣੀ ਸੀ, ਕੱਢੀ ਹੋਣੀ ਸੀ ਵੀਰੇ।
ਸਹੀ ਗੱਲ ਆ, ਸਿਆਲਾਂ 'ਚ HF ਹੀ ਆਉਂਦੇ ਆ।
ਹਾਂਜੀ, ਉਹ HF ਵਿੱਚ।
ਠੀਕ ਆ ਜੀ। ਹੁਣ ਡਿਮਾਂਡ ਵੀ ਬਾਕੀ ਬਈ ਕ੍ਰੋਸ ਅੰਗ ਦੀ ਆ ਜਾਂ ਜਰਸੀ ਦੀ ਆ, ਕਿਉਂਕਿ
ਬਾਕੀ ਰੱਖਣ ਵੀ ਹੁਣ ਵੀਰੇ ਘਰੇ ਚੋਣ ਵਾਲੇ ਚਾਹੇ ਵਪਾਰੀ ਲੈਂਦੇ ਹੀ ਕ੍ਰੋਸ ਆ, ਗਰਮੀ ਨਹੀਂ ਮੰਨਦੇ।
ਆਇਆ ਨਾ ਬਾਈ, ਜਿਹਨੇ ਸਿੰਗਲ ਨਗ ਰੱਖਣਾ ਹੁੰਦਾਗਾ ਉਹਨਾਂ ਵਾਸਤੇ ਕ੍ਰੋਸ ਸਹੀ ਆ।
ਹਾਂਜੀ ਹਾਂਜੀ
ਇੱਕ ਤਾਂ ਕੇਅਰ ਘਟ ਜਾਂਦੀ ਆ ਬਾਈ ਤੇ ਇੱਕ ਦੁੱਧ ਮੱਝਾਂ 'ਚ ਹੀ ਆ ਜਾਂਦਾ ਹੁੰਦਾ, 19-21 ਦਾ ਹੀ ਫਰਕ ਪੈਂਦਾ ਜੀ।
ਹਾਂਜੀ।
ਇਹ ਕਿੰਨੇ ਦਿਨ ਕੱਢਦੀ ਆ ਵੀਰੇ?
ਇਹ ਵੀਰੇ ਹਫਤਾ ਲੈਂਦੀ ਆ, ਦੂਜਾ ਸੂਆ ਵੈੜ ਸੂੰਦੀ ਆ।
ਠੀਕ ਆ ਜੀ।
ਇਹ 42,000 ਦੀ ਦੇ ਦਿਆਂਗੇ ਵੀਰੇ ਆਪਾਂ।
ਇਹਦੀ ਡਿਮਾਂਡ 42,000 ਰੁਪਈਆ, ਮਾਣ ਤਾਣ ਹੋ ਜਾਊਗਾ ਜੀ।
ਹਾਂਜੀ, ਠੰਡੀ ਸੀਲ ਫੁੱਲ ਆ ਵੀਰੇ, ਫੁੱਲ ਗਾਰੰਟੀ ਵੀਰੇ, ਆ ਤੇਰੇ ਸਾਹਮਣੇ ਹੀ ਆ।
ਠੰਡੀ ਸੀਲ ਦੀ ਗਾਰੰਟੀ ਆ ਜੀ।
ਆਹ ਦੇਖ ਲੈ ਪਲੰਤ ਲਿਆ ਰੱਸਾ ਥੱਲੇ ਸਿੱਟਤਾ।
ਠੀਕ ਹੈ, ਠੰਡੀ। ਲਓ ਜੀ, ਰੱਸਾ ਬਾਈ ਨੇ ਛੱਡਤਾ ਗਾ ਤੇ ਟੌਰ ਨਾਲ ਜਿਵੇਂ ਮਰਜ਼ੀ ਜਵਾਕ ਖਿੱਚੀ ਫਿਰਨ।
ਹਾਂਜੀ, ਆਹ ਦੇਖ ਲੈ।
ਲਓ ਜੀ, ਥਣਾਂ ਦੀ ਓਕੇ ਆ, ਲੈ ਚੱਲੀ ਵੀਰ। ਮੁੱਲ ਕਿੰਨਾ ਦੱਸਿਆ ਸੀਗਾ ਜੀ?
ਥਣਾਂ ਦੀ ਗਾਰੰਟੀ। 42 ਦੀ ਦੇ ਦਿਆਂਗੇ ਵੀਰੇ ਬਸ।
42,000 ਦੀ ਬਾਈ ਕਹਿੰਦਾ ਦੇ ਦਾਂਗੇ। ਇਹ ਤੁਹਾਨੂੰ ਤਾਂ ਜਾਇਜ਼ ਡਿਮਾਂਡ ਤੇ ਮਿਲ ਰਹੀਆਂ ਨੇ ਜੀ, ਕਿਉਂਕਿ ਕੱਚੀਆਂ ਨੇ। ਜੇ 4-4 ਦਿਨ ਸਾਂਭ ਕੇ ਕਿਸੇ ਨੇ ਵਿੱਚ
ਬਾਹਲੀਆਂ ਵੀ ਨਹੀਂ ਕੱਚੀਆਂ ਵੀਰੇ, ਜੇ ਅਗਲਾ ਕਵੇ ਤਾਂ ਮਹੀਨੇ 20 ਦਿਨਾਂ ਦੀਆਂ, ਬਸ 5-4 ਦੇਣੀ।
5-4 ਦਿਨ ਹੀ ਆ ਜੀ।
ਹਾਂਜੀ।
ਠੀਕ ਆ ਬਾਈ, ਅੱਗੇ ਇਹਦੀ ਕੀ ਡਿਟੇਲ ਆ ਜੀ?
ਇਹ ਵੀਰੇ ਇਹ ਵੀ ਦੂਜਾ ਸੂਆ ਹੀ ਸੂੰਦੀ ਹੈ ਵੈੜ।
ਠੀਕ ਆ ਜੀ।
ਹਾਂ, ਇਹ 52,000 ਦੀ ਦੇਵਾਂਗੇ।
ਠੀਕ ਆ ਬਾਈ।
ਇਹਦੀ 18-19 ਕਿਲੋ ਦੀ ਗਾਰੰਟੀ ਹੈ ਵੀਰੇ ਆਪਾਂ।
ਗਾਰੰਟੀ ਹੈ, ਠੰਡੀ ਸੀਲ ਪੂਰੀ ਹੈ।
ਪੂਰੀ ਫੁੱਲ, ਪੂਰੀ ਫੁੱਲ ਵੀਰੇ ਸੀਲ ਆ।
ਠੀਕ ਹੈ ਜੀ।
ਕੋਈ ਵੀ ਨਾ ਪਸ਼ੂ ਹਿੱਲੂਗਾ ਆਪਣਾ, ਜਿਹੜਾ ਮਰਜ਼ੀ ਵੇਖ ਲਵੇ।
ਠੀਕ, ਤੋਰ ਕੇ ਦਿਖਾ ਦੀ ਵੀਰੇ ਵੀ। ਸੂਆ ਦੂਜਾ ਜੀ, ਦਿਨ 2-4 ਲੈ ਜੂਗੀ ਹਜੇ। 18-17 ਕਿਲੋ ਦੀ ਗਾਰੰਟੀ ਤੇ ਵਹਿੜ ਆਈ ਆ ਜੀ। ਇਹ ਹੱਕ ਵੀ ਆ ਦੇਣ ਦਾ, ਚੰਗੀ ਆ ਵਹਿੜ, ਵਜਨ ਦੀ ਚੰਗੀ ਆ, ਸੋਹਣੀ ਫੇਸ ਕੁਆਲਿਟੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਚਾਰ ਹੀ ਥਣ ਗੈਪ ਤੇ ਲੱਗੇ ਵੇ ਆ। ਹਵਾਨਾ ਸੋਹਣਾ ਜੀ, ਵਜਨ ਵੀ ਚੰਗਾ।
ਕੱਦ ਵੀ ਬਹੁਤ ਆ ਵੀਰੇ, ਆਏ ਨਾ ਵੀ ਨਿੱਕੀ ਜੀ।
ਸਹੀ ਗੱਲ ਹੈ ਜੀ, ਹਾਈਟ ਵੀ ਚੰਗੀ ਆ। ਬਾਕੀ ਬਈ ਕਿਸੇ ਸੇਵਾ ਵਾਲੇ ਘਰੋਂ ਆਈ ਆ, ਸੰਭੀ ਪਲੀ ਪੂਰੀ ਆ, ਕੋਈ ਐ ਲਿੱਸੀ ਲਾਵੀਂ ਨੀ ਗੀ, ਸੰਭੀ ਪਲੀ ਪੂਰੀ ਆ।
ਹਾਂਜੀ ਹਾਂਜੀ ਹਾਂਜੀ। ਹਾਂ,
ਗਾਂਹ ਸੇਵਾ ਵਾਲੇ ਘਰੇ ਜਾਵੜੀ ਤਾਂ ਦੁੱਧ ਪੂਰਾ ਹੀ ਦੇ ਦੇਣਾ ਜੀ ਇਹਨੇ। ਬਾਕੀ ਦੁੱਧ ਸੇਵਾ ਦਾ ਹੁੰਦਾ। ਹਵਾਨਾ ਸੋਹਣਾ ਫਿਟਿੰਗ ਵਾਲਾ ਜੀ, ਥਣ ਕੱਲਾ ਕੱਲਾ ਨਿਖੜਵਾ। ਇਹਦੀ ਡਿਮਾਂਡ ਜੀ ਫਿਰ?
ਇਹ ਵੀਰੇ 52 ਦੀ ਦੇ ਦਿਆਂਗੇ। ਇਹ ਵੱਛੀ 52,000 ਦੀ।
ਠੀਕ ਆ ਜੀ, ਇਹਦੀ 52,000 ਡਿਮਾਂਡ ਆ ਜੀ। ਕੋਈ ਵੀ ਐਨੀਮਲ ਤੁਹਾਨੂੰ ਪਸੰਦ ਆਉਂਦਾ ਹੈ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।